ਸਾਰਿਆਂ ਨੂੰ ਜੀ, ਮੈਂ ਡਾਕਟਰ ਹਰਿੰਦਰ ਸਿੰਘ ਦਿਓਲ ਔਰ ਦਿਓਲ ਮਲਟੀ ਸਪੈਸ਼ਲਿਟੀ ਹਸਪਤਾਲ ਗੁਰਦਾਸਪੁਰ ਦੇ ਵਿੱਚ 25 ਤਰੀਕ ਨੂੰ ਦਿਨ ਬੁੱਧਵਾਰ 10 ਵਜੇ ਤੋਂ ਲੈ ਕੇ 2 ਵਜੇ ਤੱਕ ਇੱਕ ਵਿਸ਼ਾਲ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਜਿਹੜੇ ਡਾਕਟਰ ਨੇ, ਜਿਵੇਂ ਕਿ neuro, gastro, gynae, ortho, BP, sugar, thyroid ਦੇ ਸਾਰੇ ਜੋ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਵੱਲੋਂ ਇਹ ਮੈਡੀਕਲ ਕੈਂਪ ਜਿਹੜਾ ਉਹ ਹਸਪਤਾਲ ਦੇ ਵਿੱਚ ਲਗਾਇਆ ਜਾ ਰਿਹਾ, ਜਿਹਦੇ ਵਿੱਚ ਲੋੜੀਂਦਾ ਮਰੀਜ਼ਾਂ ਨੂੰ ਫ੍ਰੀ ਟੈਸਟ ਕੀਤੇ ਜਾਣਗੇ, ਸਾਰੇ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਫ੍ਰੀ ਚੈੱਕਅਪ ਕੀਤਾ ਜਾਵੇਗਾ ਔਰ ਕੁਝ ਲੋੜੀਂਦਾ ਮਰੀਜ਼ ਜਿਨ੍ਹਾਂ ਨੂੰ ਲੋੜ ਪਏਗੀ, ਯਾਨੀ ਉਹਨਾਂ ਦੀ ਜਿਹੜੀ ਈਕੋ ਹੈ, 2D eco, ਜਿਹੜੀ ਕਿ ਜਿਹਦਾ ਕਿ ਰੇਟ 2000 2500 ਹੈ, ਉਹ ਵੀ ਬਿਲਕੁਲ ਫ੍ਰੀ ਕੀਤੀ ਜਾਵੇਗੀ। ਔਰ ਜਿਨ੍ਹਾਂ ਨੂੰ ਵੀ ਹੱਡੀਆਂ ਦੀ ਜ਼ਿਆਦਾ ਸਮੱਸਿਆ ਹੈ ਔਰ ਉਹਨਾਂ ਦੇ ਵੀ ਜਿਹੜੇ 3000 ਤੱਕ ਦੇ ਟੈਸਟ ਜਿਹੜੇ ਨੇ, ਉਹ ਇਸ ਮੈਡੀਕਲ ਕੈਂਪ ਦੇ ਵਿੱਚ ਬਿਲਕੁਲ ਫ੍ਰੀ ਕੀਤੇ ਜਾਣਗੇ। ਔਰ ਮੇਰੀ ਸਾਰੇ ਗੁਰਦਾਸਪੁਰ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਇਸ ਮੈਡੀਕਲ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਅਤੇ ਆਪਣੀਆਂ ਜੋ ਦਵਾਈਆਂ, ਚੈੱਕਅਪ ਅਤੇ ਜੋ ਟੈਸਟ ਨੇ, ਉਹ ਬਿਲਕੁਲ ਫ੍ਰੀ ਕਰਵਾਓ।
ਡਾਕਟਰ ਸਾਹਿਬ, ਇਹਦੀ ਇੱਕ ਵਾਰੀ ਫਿਰ ਡੇਟ ਦੱਸ ਦਿਓ ਤੇ ਟਾਈਮ ਦੱਸ ਦਿਓ।
ਦੇਖੋ, ਦਿਨ ਬੁੱਧਵਾਰ, ਯਾਨੀ ਕਿ ਪਰਸੋਂ ਬੁੱਧਵਾਰ ਨੂੰ 25 ਤਰੀਕ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰੇ ਵਿਭਾਗਾਂ ਦੇ ਡਾਕਟਰਾਂ ਵੱਲੋਂ ਜਿਹੜਾ ਇੱਥੇ ਚੈੱਕਅਪ ਕੀਤਾ ਜਾਏਗਾ।